ਕੀ ਫਿਰ ਇਹਦਾ ਮੁੱਲ ਵਾੜੀ ਕਰਾਂਗੇ ਬਾਈ ਇਹਦਾ ਆਪਾਂ ਹਨਾ, ਇਹ ਜਿਹੜੀ ਘੋੜੀ ਦਾ?
ਬਈ ਜਾਇਜ਼ ਜਾਇਜ਼ ਮੈਂ ਲਈ ਤਾਂ ਮਹਿੰਗੀ ਸੀਗੀ, ਪੰਜਾਂ ਸਾਲਾਂ ਦੀ ਘੋੜੀ ਆ ਇਹ।
ਠੀਕ ਆ ਬਾਈ।
ਬਈ ਹਾਈਟ ਹੋਊਗੀ ਸੱਠੋਂ ਪਾਰ।
ਸੱਠੋਂ ਪਾਰ।
ਹਾਂ।
ਸੱਠੋਂ ਪਾਰ ਆਪਣੀ ਮਿਣੀ ਵੀ।
ਨੌਂ ਮਹੀਨੇ ਦੀ ਗੱਭਣ ਆ, ਛੇ ਸਾਲ ਬਈ ਇਹਦੀ ਉਮਰ ਆ।
ਇਹਦੀ ਛੇ ਸਾਲ ਉਮਰ। ਤੂੰ ਜਾਣੀ ਕਿ ਸਵਾਰੀ ਸਵੂਰੀ ਦੇ ਦੋਨੇ ਘੋੜੀਆਂ ਬਾਈ?
ਹਾਂ ਹਾਂ, ਸਵਾਰੀ ਦੀਆਂ ਵਧੀਆ ਪਾਸ ਆ ਬਈ ਮੈਂ।
ਠੀਕ ਆ, ਫਿਰ ਹੁਣ ਮੈਂ ਕਿ ਇਹਦਾ ਫਿਰ ਮੁੱਲ ਬਈ ਕੀ ਕਰਾਂ? ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚੇ ਹਾਂ ਮੋਗੇ ਜ਼ਿਲ੍ਹੇ ਦੇ ਪਿੰਡ ਘੋਲੀਆ ਖੁਰਦ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਜਾਨਵਰ ਦਿਖਾਵਾਂਗੇ ਜਿਹੜੇ ਬਾਈ ਉਹਨਾਂ ਨੇ ਫੋਰ ਸੇਲ ਆ। ਘੋੜੀਆਂ ਦੀ ਸਾਰੀ ਡਿਟੇਲ, ਰੇਟ ਵਗੈਰਾ ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਆਪਣੇ ਅਵਤਾਰ ਵੀਰੇ ਦੇ ਫਾਰਮ ਦੇ ਉੱਪਰ ਪਹੁੰਚੇ ਸੀ, ਮੇਰੇ ਨਾਲ ਅਵਤਾਰ ਵੀਰ ਦਾ ਛੋਟਾ ਭਰਾ ਮੈਂ ਕਹੂਗਾ। ਮੈਂ ਕਿ ਵੀਰੇ ਪਹਿਲਾਂ ਤਾਂ ਸਵਾਗਤ ਕਰਦੇ ਆਪਾਂ
ਸਵਾਗਤ ਕਰਦੇ ਬਈ ਸਾਰਿਆਂ ਦਾ, ਵੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ।
ਤੇ ਫਾਰਮ ਦੀ ਲੋਕੇਸ਼ਨ ਹੀ ਕਲੀਅਰ ਕਰਦੀ ਹੈ ਨਾ ਆਪਾਂ ਕਿੱਥੇ ਖੜੇ ਆ, ਆਪਣਾ ਘਰ ਬਾਈ ਹਨਾ।
ਬਈ ਘੋਲੀਆ ਖੁਰਦ ਪਿੰਡ ਆਪਣਾ ਬਈ, ਬਾਗ ਵਾਲੇ ਵੱਡੇ ਘੋਲ ਨੂੰ ਜੋ ਸੜਕ ਜਾਂਦੀ ਆ, ਉੱਥੇ ਆਪਣਾ ਘਰ ਆ।
ਠੀਕ ਆ ਬਾਈ। ਤੇ ਬਾਈ ਜਿਹੜੇ ਜਿਹੜੀਆਂ ਆਪਾਂ ਦੋਨੇ ਘੋੜੀਆਂ ਸੇਲ ਕਰਨੀਆਂ ਹਨਾ, ਉਹਨਾਂ ਦੇ ਰੇਟ ਵਗੈਰਾ ਜਾਂ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦਾਂਗੇ ਹਨਾ।
ਦੇ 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 ਦਾਂਗੇ ਬਈ।
ਹਾਂ, ਕਿਉਂਕਿ ਮਸਲਾ ਇਹੀ ਹੈ ਵੀ ਰੇਟ ਵਿੱਚ ਦੱਸਣ ਨਾਲ ਥੋੜੀ ਜਿਹੀ ਬਾਈ ਉਹਨਾਂ ਨੂੰ ਵੀ ਪਰੇਸ਼ਾਨੀ ਘੱਟ ਜੂਗੀ ਤੇ ਜਿਹੜੇ ਖਰੀਦਣ ਵਾਲੇ ਨੂੰ ਵੀ ਪਤਾ ਹੁੰਦਾ ਵੀ ਆਪਾਂ ਇੰਨੇ ਕੁ ਪੈਸੇ ਲਾਉਣੇ ਆ ਹਨਾ। ਤੇ ਮੈਂ ਕਿਹਾ ਆਪਾਂ ਸਭ ਤੋਂ ਪਹਿਲਾਂ ਇੱਕ ਨੰਬਰ ਵਾਲੀ ਤੇ ਆ ਜੀ ਜਿਹੜੀ ਸਕਰੀਨ ਤੇ ਖੜੀ ਆ ਹਨਾ, ਤੇ ਇਹ ਘੋੜੀ ਦੀ ਕੀ ਡਿਟੇਲ ਆ ਬਾਈ ਇਹਦੀ ਹਨਾ?
ਹਾਂਜੀ ਬਈ। ਬਈ ਅਨਨੋਨ ਬਲੱਡ ਆ, ਆਪਾਂ ਨੂੰ ਬਲੱਡ ਦਾ ਪਤਾ ਨਹੀਂ।
ਅੱਛਾ ਅੱਛਾ, ਬਲਾ ਅਨਨੋਨ ਹੈ।
ਹਾਂ ਬਈ।
ਠੀਕ ਆ ਬਾਈ, ਕਿੰਨੇ ਕੁ ਚਿਰ ਦੀ ਘੋੜੀ ਆ ਤੇ ਹਾਈਟ ਹੁਈਟ ਮੈਂ ਕਿਹਾ ਕਿੰਨੀ ਆ ਇਹਦੀ ਬਾਈ?
ਬਈ ਸਾਢੇ ਕੁ ਪੰਜਾਂ ਸਾਲਾਂ ਦੀ ਘੋੜੀ ਆ ਇਹ।
ਠੀਕ ਆ ਬਾਈ।
ਬਈ ਹਾਈਟ ਹੋਊਗੀ ਸੱਠੋਂ ਪਾਰ।
ਸੱਠੋਂ ਪਾਰ।
ਹਾਂ
ਸੱਠੋਂ ਪਾਰ ਆਪਣੀ ਮਿਣੀ ਵੀ ਹੈ ਨਾ ਵੀ ਕੋਈ ਬੰਦਾ ਆਵੇ ਹਨਾ।
ਹਾਂ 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 ਬਈ।
ਤੇ ਬਈ ਕਿਵੇਂ ਹੁਣ ਮੌਕੇ ਦੀ ਇਸ ਟਾਈਮ ਕੀ ਹੈ, ਜਿਵੇਂ ਆ ਬੱਚਾ ਇਹਨੇ ਦਿੱਤਾ, ਕਿੰਨੇ ਕੁ ਚਿਰ ਦਾ ਬੱਚਾ ਹੋ ਗਿਆ? ਬੱਚਾ ਬਹੁਤ ਸ਼ੌਕੀਨ ਦਿੱਤਾ ਇਹਨੇ ਹਨਾ।
ਬਈ ਢਾਈਆਂ ਮਹੀਨਿਆਂ ਦੀ ਹੋ ਗਈ ਬਈ ਵਛੇਰੀ ਆ।
ਢਾਈਆਂ ਮਹੀਨਿਆਂ ਦੀ ਵਛੇਰੀ ਹੋ ਗਈ।
ਹਾਂ ਬਈ।
ਤੇ ਘੋੜੀ ਬਈ ਇਸ ਟਾਈਮ ਮੌਕੇ ਦੀ ਆਪਾਂ ਮਲਾਈ ਵੀ ਹੈ ਕਿ ਨਹੀਂ?
ਨਹੀਂ ਬਈ, ਆਪਾਂ ਖਾਲੀ ਆ ਘੋੜੀ, ਵਛੇਰੀ ਕਰਕੇ ਨਹੀਂ ਮਲਾਈ ਬਈ।
ਅੱਛਾ, ਵਛੇਰੀ ਕਰਕੇ ਮਲਾਈ ਨਹੀਂ ਹੈ।
ਹਾਂ ਬਈ।
ਠੀਕ ਆ ਬਾਈ। ਤੇ ਉਹ ਜਾਣੀ ਕਿ ਚਲੋ ਬੱਚਾ ਦੇ ਕੇ ਫਿਰ ਅੰਦਰ ਦੀ ਤਾਂ ਸਾਫ਼ ਹੀ ਆ ਹਨਾ ਬਾਈ।
ਹਾਂ ਬਈ।
ਤੇ ਕਿਵੇਂ ਬਈ ਉਹ ਤੋਰੇ ਤਾਰੇ ਨੂੰ ਚੰਗੀ ਆ?
ਬਈ ਤੋਰੇ ਦੀ ਵਧੀਆ ਬਹੁਤ, ਤੋਰਾ ਉੱਤੇ ਮੈਂ ਬਹਿ ਗਿਆ, ਰਾਈਡਿੰਗ ਵੀ ਕਰਦਾ ਰਿਹਾ ਮੈਂ ਪਿੰਡ ਉੱਤੋਂ ਦੀ ਦੋ ਤਿੰਨ ਕਿਲੋਮੀਟਰ ਨਿੱਤ ਦੀ ਰਾਈਡਿੰਗ ਕਰਦਾ, ਬਹੁਤ ਵਧੀਆ ਤੁਰਦੀ ਆ ਬਈ।
ਹਾਂ ਠੀਕ ਆ ਬਾਈ, ਠੀਕ ਆ ਬਾਈ। ਆ ਬਾਈ ਉਹ ਵੀ ਫਰਾਟੇ ਮਾਰਦੀ ਜਦੋਂ ਕੱਢਦੇ ਆ ਹਨਾ।
ਹਾਂ ਹਾਂ ਬਈ।
ਤੇ ਫਿਰ ਮੈਂ ਕਹਿੰਦਾ ਕੀ ਫਿਰ ਇਹਦਾ ਮੁੱਲ ਵਾੜੀ ਕਰਾਂਗੇ ਬਾਈ ਇਹਦਾ ਆਪਾਂ ਹਨਾ, ਇਹ ਜਿਹੜੀ ਘੋੜੀ ਦਾ?
ਬਈ ਜਾਇਜ਼ ਜਾਇਜ਼ ਮੈਂ ਲਈ ਤਾਂ ਮਹਿੰਗੀ ਸੀਗੀ, ਮੈਂ ਇੱਕ ਲੱਖ ਸੱਤਰ ਹਜ਼ਾਰ ਰੁਪਏ।
ਇੱਕ ਲੱਖ ਸੱਤਰ ਹੋ ਜਾਊਗਾ ਮਾੜਾ ਮੋਟਾ ਮਾਨਦਾਨ ਜੇ ਕੋਈ।
ਹਾਂ ਬਈ। ਕਰ ਦਿਆਂਗੇ ਬਈ, ਕੋਈ ਜੇ ਬਾਹਲਾ ਹੋ ਵੀ ਗਿਆ ਕੋਈ ਨਹੀਂ, ਹੋਰ ਕਰ ਦਿਆਂਗੇ।
ਠੀਕ ਆ ਬਾਈ, ਠੀਕ ਆ ਹਨਾ ਬਾਈ। ਤੇ ਬਸ਼ੇਰੀ ਆਪਾਂ ਦੱਸਿਆ ਜੀ, ਬਸ਼ੇਰੀ ਕਿਹੜੇ ਘੋੜੇ ਦੀ ਹੈ ਬਾਈ ਇਹ? ਗੱਭਣ ਕਿਹੜੇ ਘੋੜੇ ਦੀ ਪਹਿਲਾਂ ਇਹ?
ਇਹ ਬਈ ਮਾਸਟਰ ਵਾਲੇ ਘੋੜੇ ਦੀ ਗੱਭਣ, ਕਾਲੇ ਕਾਂਟੇ ਦੇ ਬੱਚੇ ਦੀ ਗੱਭਣ।
ਘੋੜੀ ਵਾਲੇ ਮਾਸਟਰ ਵਾਲਾ ਜਿਹੜਾ ਹਨਾ।
ਹਾਂ ਮਾਸਟਰ।
ਠੀਕ ਆ ਬਾਈ। ਤੇ ਬਸ਼ੇਰੀ ਬਹੁਤ ਸੋਹਣੀ। ਅੱਛਾ, ਬਸ਼ੇਰੀ ਕਰਕੇ ਆਪਾਂ ਗਾਂ ਗੱਭਣ ਨਹੀਂ ਕਰਾਈ ਐ।
ਹਾਂ ਬਈ।
ਠੀਕ ਆ ਬਾਈ ਹਨਾ। ਤੇ ਚਲੋ ਇਹਦਾ ਬਾਈ ਨੇ ਮੁੱਲ ਕਰਤਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਹਨਾ, ਕਿਉਂਕਿ ਬਾਈ ਪਹਿਲਾਂ ਕਹਿੰਦੇ ਵੀ ਆਪਾਂ ਮੁੱਲ ਨਾ ਕਰੀਏ ਯਾਰ, ਕਿਉਂਕਿ ਕਈ ਵਾਰੀ ਕਿਸੇ ਵਪਾਰੀ ਬੰਦੇ ਨੇ ਲੈਣੀ ਹੁੰਦੀ ਹੈ। ਪਰ ਮੈਂ ਕਿਹਾ ਵੀਰੇ ਜੇ ਆਪਾਂ ਸੇਲ ਕਰਨੀ ਹੈ ਤਾਂ ਆਪਾਂ ਨੂੰ ਮੁੱਲ ਕਰਨਾ ਹੀ ਪਊਗਾ, ਥੋੜੀ ਤੈਨੂੰ ਵੀ ਪਰੇਸ਼ਾਨੀ ਘੱਟ ਜੂ ਹਨਾ, ਖਰੀਦਣ ਵਾਲੇ ਨੂੰ ਵੀ ਥੋੜਾ ਸੌਖਾ ਜੂ ਹਨਾ। ਆ ਜਾ ਮੈਂ ਕਿਹਾ ਆਪਾਂ ਹਨਾ ਦੋ ਜਿਹੜੀ ਦੂਸਰੇ ਨੰਬਰ ਵਾਲੀ ਤੇ ਆ ਜਾਈਏ, ਇਹਦੀ ਮੈਂ ਕੀ ਡਿਟੇਲ ਆ ਬਾਈ ਇਹਦੀ?
ਹਾਂ ਬਈ ਅਨਨੋਨ ਬਲੱਡ ਆਪਾਂ ਨੂੰ ਐਵੇਂ ਕਹੀ ਜਾਵਾਂ ਮੈਂ ਬਲੱਡ ਇਹਦਾ ਬਈ, ਉਹ ਜੋ ਝੂਠ ਮਾਰੀ ਜਾਵਾਂ ਉਹਦਾ ਕੁਛ ਵੀ ਹਾਂ ਬਈ।
ਠੀਕ ਠੀਕ ਆ ਬਾਈ। ਹਾਂ, ਕੋਈ ਫਾਇਦਾ ਨਹੀਂ ਉਹਦਾ ਯਾਰ ਹਨਾ। ਤੇ ਬਾਈ ਉਹ ਜੜਤੀ ਜੁੜਤੀ ਬਹੁਤ ਸੋਹਣੀ ਹੈ ਜੇ ਘੋੜੀ ਦੀ ਹਨਾ।
ਹਾਂ ਬਈ ਘੋੜੀ।
ਹਾਂ, ਖੁੱਲੀ ਬਹੁਤ। ਤੇ ਕੀ ਬਈ ਇਹਦੀ ਡਿਟੇਲ ਇਹਦੀ ਅਨਨੋਨ ਹੋ ਗਈ ਹਨਾ।
ਹਾਂ ਬਈ।
ਮੌਕੇ ਦੀ ਕੀ ਹੈ ਬਾਈ, ਕਿੰਨੀ ਕੁ ਉਮਰ ਆ, ਹਾਈਟ ਕਿੰਨੀ ਕੁ ਆ, ਗੱਭਣ ਕਿਵੇਂ ਆ ਇਹ?
ਬਈ ਗੱਭਣ ਹੈ, ਨੌ ਮਹੀਨੇ ਦੀ ਗੱਭਣ ਆ ਬਈ, ਮਾਸਟਰ ਵਾਲੇ ਘੋੜੇ ਦੀ ਗੱਭਣ, ਕਾਲੇ ਕਾਂਟੇ ਦੇ ਬੱਚੇ ਦੀ ਗੱਭਣ।
ਇਹਦੀ ਛੇ ਸਾਲ ਉਮਰ ਹੋ ਗਈ।
ਹਾਂ।
ਇਹ ਜਿਵੇਂ ਮੈਂ ਕਿਹਾ ਬਈ ਆਪਣੇ ਘਰ ਦੀ ਸੀ ਕਿ ਆਪਾਂ ਲਿਆਂਦੀ ਸੀ ਬਈ ਇਹ?
ਬਈ ਲਿਆਂਦੀ ਸੀ, ਇਹ ਦੋਨੇ ਇਕੱਠੀਆਂ ਲਿਆਂਦੀਆਂ ਆਪਾਂ।
ਦੋਨੇ ਇਕੱਠੀਆਂ ਨੇ। ਪਹਿਲਾਂ ਇਹਨੇ ਬੱਚਾ ਆਪਣੇ ਕੋਲ ਦਿੱਤਾ ਬਾਈ?
ਹਾਂ ਬਈ, ਇਹਨੇ ਵਛੇਰਾ ਦਿੱਤਾ ਸੀ ਆਪਣੇ ਕੋਲੇ।
ਕਿਹੜੇ ਘੋੜੇ ਦਿੱਤਾ ਇਹਨੇ?
ਬਈ ਖਲੀਫੇ ਦਾ ਸੀਗਾ ਬੱਚਾ।
ਅੱਛਾ, ਖਲੀਫੇ ਦਾ ਜਿਹੜਾ ਆਪਣੇ ਕੋਲ ਬਾਈ ਅਵਤਾਰ ਦੀਆਂ ਹਨਾ ਰੀਲਾਂ ਪਾਈਆਂ ਹੁੰਦੀਆਂ ਹਨਾ, ਉਹ ਵੀ ਬਹੁਤ ਚੰਗਾ ਬਛੇਰਾ ਤੇ ਹੈ ਨਾ ਬਾਈ।
ਹਾਂ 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 ਬਈ। ਹਾਂ ਬਈ।
ਤੇ ਇਸ ਟਾਈਮ ਇਹ ਮੌਕੇ ਦੀ ਮੇਰੇ ਹਿਸਾਬ ਨਾਲ ਤੁਸੀਂ ਕਿੰਨਾ ਦੱਸੇ ਨੌ ਮਹੀਨਿਆਂ ਦੀ ਹੈ।
ਹਾਂ ਬਈ ਨੌ।
ਨੌ ਮਹੀਨਿਆਂ ਦੀ ਆਪਣੀ ਤਸੱਲੀ ਪੂਰੀ ਚੈੱਕ ਪਾਸ ਹਨਾ।
ਹਾਂ ਬਈ, ਚੈੱਕ ਪਾਸ।
ਤੇ ਹਾਈਟ ਫਿਰ ਮੈਂ ਕਹਦੀ ਕਿੰਨੀ ਹੋ ਬਈ?
ਇਹਦੀ ਬਈ ਮੈਂ ਤੈਨੂੰ ਐਵੇਂ ਝੂਠ ਮਾਰੀ ਜਾਂਦਾ, ਹਾਈਟ ਸੱਠ ਕੁ ਹੋਊ।
ਸੱਠ ਕੁ, ਜਾਣੀ ਕਿ ਚਲੋ ਜਾਂ ਦਬ ਸਕਦੀ ਹੈ ਜਾਂ ਹਨਾ, ਕਿਉਂਕਿ ਥਾਂ ਵੀ ਉਹ ਜਿੱਥੇ ਖੜੀ ਆ।
ਹਾਂ। ਹਾਂ ਹਾਂ। ਹਾਂ।
ਤੂੰ ਜਾਣੀ ਕਿ ਸਵਾਰੀ ਸਵੂਰੀ ਦੀਆਂ ਦੋਨੇ ਘੋੜੀਆਂ ਬਾਈ।
ਹਾਂ ਹਾਂ, ਸਵਾਰੀ ਦੀਆਂ ਵਧੀਆ ਪਾਸ ਆ ਬਈ ਮੈਂ।
ਠੀਕ ਆ, ਫਿਰ ਹੁਣ ਮੈਂ ਕਿ ਇਹਦਾ ਫਿਰ ਮੁੱਲ ਬਈ ਕੀ ਕਰਾਂਗੇ ਇਹਦਾ?
ਇਹਦਾ ਬਈ ਦੋ ਲੱਖ ਆਪਾਂ ਚਾਲੀ ਹਜ਼ਾਰ ਰੁਪਇਆ ਮੁੱਲ ਆ।
ਦੋ ਲੱਖ ਚਾਲੀ ਹਜ਼ਾਰ ਰੁਪਇਆ।
ਹਾਂ।
ਹਾਂ, ਚਲੋ ਇਹ ਮੌਕੇ ਦੀ ਗੱਭਣ ਵੀ ਆ ਹਨਾ।
ਹਾਂ।
ਬਾਕੀ ਜੇ ਆਪਾਂ ਗੱਲਬਾਤ ਕਰ ਲਈਏ, ਇੰਨੀ ਕੁ ਤਾਂ ਉਹ ਘੋੜੇ ਦੀ ਫੀਸ ਵੀ ਆ ਕਿ ਨਹੀਂ?
ਹਾਂ ਬਈ।
ਜੇ ਉਹਦੇ ਹਿਸਾਬ ਨਾਲ ਜੇ ਬੱਚਾ ਚੰਗਾ ਦਿੰਦੀ, ਜਿਵੇਂ ਹੁਣ ਰਿਜ਼ਲਟ ਵੀ ਖੜਾ ਜੇ ਬਸ਼ੇਰੀ ਦਿੰਦੀ ਹੋਵੇ ਜੀ ਕਿ ਨਹੀਂ, ਪੂਰੇ ਕਰਦੀ ਹੈ ਇਹਦਾ ਹਨਾ।
ਹਾਂ ਬਈ ਹਾਂ। ਹਾਂ ਬਈ।
ਤੇ ਇਹਦਾ ਆਪਾਂ ਕਰਤਾ ਇਹ ਦੋ ਚਾਲੀ ਹਜ਼ਾਰ, ਉਹਦਾ ਆਪਾਂ ਕੀਤਾ ਇੱਕ ਸੱਤਰ ਸੱਤਰ।
ਲੱਖ ਚਾਲੀ ਹਜ਼ਾਰ ਰੁਪਇਆ। ਹਾਂ ਬਈ।
ਬਸ਼ੇਰੀ ਦਾ ਆਪਣਾ ਵੇਚਣ ਦਾ ਕੋਈ ਵਿਚਾਰ ਨਹੀਂ ਹੈ ਨਾ ਬਾਈ।
ਕੋਈ ਨਹੀਂ, ਜੇ ਬਈ ਕੋਈ ਚੰਗੇ ਪੈਸੇ ਦਿੰਦਾ ਹੋਇਆ ਤਾਂ ਆਪਾਂ ਵਛੇਰੀ ਵੀ ਵੇਚ ਦਿਆਂਗੇ।
ਅੱਛਾ, ਜੇ ਕੋਈ ਬੰਦਾ ਭਰਦਾ ਹੋਵੇ ਹਨਾ।
ਹਾਂ।
ਬਸ਼ੇਰੀ ਦੀ ਮਾਰਕਿੰਗ ਬਾਈ, ਇਹਦੇ ਮੱਥੇ ਬਲੇਜ ਆ,
ਦੋ ਪੈਰ ਪਿਛਲੇ ਮਾੜੇ ਮਾੜੇ ਚੱਟੇ ਆ ਬਈ।
ਮਾੜੇ ਮਾੜੇ ਚੱਟੇ ਹਨਾ।
ਹਾਂ।
ਉਮਰ ਹੋ ਗਈ ਢਾਈ ਕੁ ਮਹੀਨਿਆਂ ਦੀ ਹਨਾ।
ਉਮਰ ਢਾਈ ਮਹੀਨੇ ਬਈ। ਹਾਂ
ਤੇ ਚਲ ਮੋਬਾਈਲ ਨੰਬਰ ਕਿਹੜੇ ਕਿਹੜੇ ਲਾਉਣੇ ਆ ਹਨਾ, ਤਾਂ ਜੋ ਥੋੜਾ ਸੌਖਾ ਹੋ ਜਾਏ ਕਿਸੇ ਵੀਰ ਨੂੰ ਸੰਪਰਕ ਕਰਨਾ।
ਬਈ। ਬਾਹਠ ਅੱਠ ਸੌ ਤਰਤਾਲੀ ਇਕਿਆਸੀ ਅੱਠ ਸੌ ਛਿਆਲੀ, ਇੱਕ ਹੋਰ ਲੈ ਲਈ ਬਈ ਸਤਾਨਵੇਂ ਅੱਠ ਸੌ ਪੰਜ ਉਣੰਜਾ ਤਿੰਨ ਅਠਾਨਵੇਂ।
ਠੀਕ ਆ ਹਨਾ, ਵੀ ਕਿਸੇ ਵੀ ਵੀਰ ਨੇ ਕੋਈ ਵੀ ਜਾਣਕਾਰੀ ਲੈਣੀ ਆ ਤੇ ਮੁੱਲ ਬਾਈ ਨੇ ਵੀਡੀਓ ਦੇ ਵਿੱਚ ਤਾਂ ਹੀ ਕੀਤਾ ਏ, ਕਿਉਂਕਿ ਜਿਹੜੀ ਗੱਭਣ ਘੋੜੀ ਹੈ ਮੇਰੇ ਹਿਸਾਬ ਨਾਲ ਇੰਨੇ ਕੁ ਰੇਟ 'ਚ ਜੇ ਬਣ ਜਾਵੇ ਤਾਂ ਬਹੁਤ ਵਧੀਆ ਗੱਲ ਹੁੰਦੀ ਹੈ, ਕਿਉਂਕਿ ਨਵਾਂ ਬੰਦੇ ਨੇ ਖਰੀਦਣੀ ਆ, ਉਹਨੂੰ ਪਹਿਲਾਂ ਆਂਦਾ ਵੀ ਯਾਰ ਮੈਂ ਬਸ਼ੇਰੀ ਲੈ ਲਾਂ, ਉਹਨੂੰ ਤਿੰਨ ਸਾਲ ਸਾਂਭੂਗਾ, ਫਿਰ ਕਿਤੇ ਜਾ ਕੇ ਉਹਨੂੰ ਹੀਟ ਕੱਢੂਗੀ, ਫਿਰ ਕੋਈ ਚੰਗੇ ਘੋੜੇ ਦੀ ਤਲਾਸ਼ ਹੋਊਗੀ।
ਹਾਂ ਬਈ। ਹਾਂ। ਹੂੰ। ਹਾਂ ਬਈ। ਹਾਂ।
ਇਹ ਚੰਗੇ ਘੋੜੇ ਤੋਂ ਗੱਭਣ ਆ, ਜੇ ਇੰਨੇ ਕੁ ਪੈਸੇ ਬਾਈ ਹੁਣੀ ਮੰਗਦੇ ਪਏ ਆ, ਓਨੇ ਕੁ ਤਾਂ ਇਹਨੇ ਬੱਚਾ ਦੇ ਦੇਣਾ। ਤੇ ਦੂਸਰੀ ਘੋੜੀ ਦਾ ਤੁਸੀਂ ਰਿਜ਼ਲਟ ਤੁਸੀਂ ਸਾਹਮਣੇ ਦੇਖ ਚੁੱਕੇ ਹੋ, ਉਹ ਬਸ਼ੇਰੀ ਕਰਕੇ ਬਾਈ ਉਹਨਾਂ ਨੇ ਹਲੇ ਮਲਾਈ ਨਹੀਂ।
ਹੂੰ। ਹੂੰ।
ਜਿੱਦਾਂ ਦੇ ਵੀ ਆਪਦੇ ਹਿਸਾਬ ਦੇ ਨਾਲ ਘੋੜੇ ਨਾਲ ਜਿਹੜੇ ਤੋਂ ਤੁਸੀਂ ਮੇਟ ਕਰਾਉਣੀ ਹੈ, ਉਹਨੂੰ ਮੇਟ ਕਰਾ ਕੇ ਤੁਸੀਂ ਉਹ ਤੋਂ ਗਾਂਹ ਬਰੀਡਿੰਗ ਲੈ ਸਕਦੇ ਹੋ।
ਹਾਂ ਬਈ। ਹਾਂ।
ਬਾਕੀ ਨਵੇਂ ਜੇ ਹਾਣ ਦੀਆਂ ਘੋੜੀਆਂ, ਕੋਈ ਬਾਹਲੀਆਂ ਕੋਈ ਉਮਰਾਂ ਦੀਆਂ ਵੀ ਨਹੀਂ, ਪੈਰਾਂ ਪੂਰਾਂ ਦੀਆਂ ਬਿਲਕੁਲ ਓਕੇ ਆ।
ਹੂੰ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ।
ਹਾਂ।
ਧੰਨਵਾਦ।
ਧੰਨਵਾਦ।